ਇੱਕ ਨਾ ਵੀਰ ਆਪਣਾ ਬਾਈ ਉਹ ਠੂਠਿਆਂ ਵਾਲਾ ਸਬਜ਼ੀ ਲਾਉਂਦਾ ਹੈ, ਬੜਾ ਬੰਦਾ ਮਿਹਨਤੀ ਹੈ ਤੇ ਪਰ ਉਹਦੀ ਇੱਕ ਦੋ ਗੱਲਾਂ ਵਿਚਾਰੇ ਦੀਆਂ ਕੰਪਲੇਂਟ ਆਈ। ਇੱਥੇ ਆਪਣੇ ਕੋਲੇ ਮੁੰਡੇ ਆਏ ਸੀ, ਉਹ ਦੱਸ ਕੇ ਗਏ, ਕਹਿੰਦੇ ਇੱਕ ਸਾਨੂੰ ਖਾਈਆਂ 'ਚ ਕੱਦੂ ਲਵਾਤਾ। ਇਹ ਤੋਂ ਬਾਅਦ ਮੈਂ ਵੀਡੀਓ ਵੂਡੀਓ ਦੇਖੀਆਂ ਤੇ ਉਹ ਖਾਈ ਚ ਲਾਉਣ ਨੂੰ ਦੱਸੀ ਜਾਂਦਾ ਸੀ ਬਾਈ। ਤੇ ਬਾਈ ਯਾਰ ਥੋੜ੍ਹੀ ਜਿਹੀ ਆਪਾਂ ਨੂੰ ਜਾਣਕਾਰੀ ਚੱਲ ਜੇ ਸਹੀ ਹੈ ਤਾਂ ਆਪਾਂ ਦੇ ਦਿਆ ਕਰੀਏ। ਜੇ ਕੋਈ ਇੱਕ ਦੋ ਗਲਤੀਆਂ ਆਪਾਂ ਉਹਨੂੰ ਆਪਾਂ ਜੇ ਕੋਈ ਕਮੀਆਂ ਨੇ ਆਪਾਂ ਨੂੰ ਨਹੀਂ ਪਤਾ, ਉਹ ਗੱਲ ਦੀ ਆਪਾਂ ਨਾ ਜਾਣਕਾਰੀ ਦਈਏ। ਜਿਹੜੇ ਹੁਣ ਖਾਈ 'ਚ ਕੱਦੂ ਲੱਗੇ ਨੇ ਬਾਈ, ਉਹ ਨਹੀਂ ਬੈੱਡ ਤੇ ਲੱਗੇ, ਉਹ ਜਦੋਂ ਆਪਾਂ ਪਹਿਲਾ ਪਾਣੀ ਲਾਵਾਂਗੇ, ਇਹ ਤੋਂ ਬਾਅਦ ਆਹ ਇੱਕ ਪਾਣੀ ਹਰੇ ਹੋਣ ਤੋਂ ਮਗਰੋਂ ਜਦੋਂ ਅਗਲਾ ਪਾਣੀ ਲਾਵਾਂਗੇ ਆਪਾਂ, ਬੱਲਾਂ ਵੱਡੀਆਂ ਹੋ ਗਈਆਂ ਤਾਂ ਉਹਦੇ ਵਿੱਚ ਦੀ ਬਾਈ ਪਾਣੀ ਨਹੀਂ ਤੁਰਨਾ ਤੇ ਇਹ ਦਿੱਕਤ ਆਊਗੀ ਆਪਾਂ ਨੂੰ। ਤੇ ਦੂਜੀ ਗੱਲ ਉਹ ਲਿਫਾਫੇ ਨਾਲ ਲੱਗਣ ਲੱਗ ਜਾਊਗਾ। ਇਹ ਬਈ ਵੱਡੀਆਂ ਦਿੱਕਤਾਂ ਆਉਣਗੀਆਂ। ਉਹ ਬਾਈ ਵੀਡੀਓ ਤਾਂ ਬਣਾਉਣੀ ਨਹੀਂ ਸੀ ਤੇ ਪਰ ਬਾਈ ਫਿਰ ਬਣਾਉਣੀ ਪੈ ਗਈ, ਬਾਹਲੇ ਜਾਣੇ ਆ ਗਏ ਸੀ। ਤਾਂ ਆਪਾਂ ਦੱਸ ਦਿੰਦੇ ਹਾਂ ਬਾਈ, ਜਿਹੜਾ ਵੀ ਹੁਣ ਕੋਈ ਸਬਜ਼ੀ ਹੋਰ ਲੱਗ ਹੀ ਜਾਂਦੀ ਹੈ ਹਾਲੇ ਵੀ ਕੋਈ ਜਿਹੜੇ ਲੇਟ ਹੋ ਗਏ ਬਾਈ, ਪਰ ਬਾਈ ਜਿੰਨੇ ਕੁ ਲਾ ਰਹੇ ਨੇ ਉਹ ਬੈੱਡਾਂ ਤੇ ਲਾਓ, ਜਿਹੜੀ ਵੀ ਲਾਉਣੀ ਹੈ, ਕੋਈ ਕਾਸ਼ਤ ਕਰਨੀ ਹੈ ਸਿਆਲ ਵਾਲੀ। ਕਿਉਂ ਜੇ ਪਾਣੀ ਵੱਧ ਘੱਟ ਲੱਗ ਜੇ, ਕੋਈ ਟੁੱਟ ਕੇ ਪਾਣੀ ਲੱਗ ਜੇ ਤਾਂ ਵੀ ਨਹੀਂ ਦਿੱਕਤ ਆਉਂਦੀ, ਤੇ ਜੇ ਕੋਈ ਕੋਰਾ ਕਾਰਾ ਪੈ ਜੇ ਤਾਂ ਵੀ ਨਹੀਂ ਦਿੱਕਤ ਆਉਂਦੀ। ਇੱਕ ਜਦੋਂ ਇਹ ਲਿਫਾਫਾ ਬਾਈ ਉੱਚੇ ਥਾਂ 'ਚ ਲੱਗ ਜਾਂਦਾ, ਇਹਦੀ ਹੀਟ ਵੱਧ ਬਣਦੀ ਹੈ। ਉਹ ਖਾਈ 'ਚ ਬਈ ਫੰਗਸ ਬਾਹਲੀ ਪੈਂਦੀ ਹੈ ਜਦੋਂ ਖਾਲੀ ਹੁੰਦੀ ਆ ਉਹ ਖਾਲੀ 'ਚ ਪਾਣੀ ਵੱਧ ਹੋਏ ਗਿੱਲ ਨਹੀਂ ਜਾਂਦੀ। ਇਹਨੇ ਬੈੱਡ ਤੇ ਹੁਣ ਜਮਾਂ ਜਿੰਨੀ ਕੁ ਇਹਨੂੰ ਮਾਤਰਾ ਚਾਹੀਦੀ ਹੈ ਗਿੱਲ ਦੀ, ਉਨੀ ਕੁ ਮਾਤਰਾ ਹੈ। ਤਾਂ ਬਾਈ ਨੇ ਕੁਛ ਕੁ ਗਲਤੀਆਂ ਕਰੀਆਂ ਨੇ ਬਾਈ, ਆਪਾਂ ਐ ਨਹੀਂ ਕਹਿੰਦੇ ਵੀ ਤੂੰ ਜਾਣਕਾਰ ਨਹੀਂ ਹੈਗਾ, ਪਰ ਜਿਹੜੀ ਚੀਜ਼ ਦਾ ਆਪਾਂ ਨੂੰ ਨਾ ਪਤਾ ਹੋਈ, ਆਪਾਂ ਵਿਊ ਖਾਤਰ ਜਾਂ ਕੁਛ ਹੋਰ ਖਾਤਰ, ਆਪਾਂ ਪੈਸੇ ਖਾਤਰ ਆਪਾਂ ਕਿਸੇ ਨੂੰ ਗਲਤ ਜਾਣਕਾਰੀ ਦਈਏ, ਉਹ ਮਾੜੀ ਗੱਲ ਹੈ। ਤੇ ਹੁਣ ਜਿੰਨੇ ਕੁ ਨੂੰ ਆਪਾਂ ਦੱਸ ਕੇ ਲਵਾਇਆ, ਉਹ ਆਪਾਂ ਬਈ ਬੈੱਡ ਤੇ ਹੀ ਲਵਾਉਂਦੇ ਹਾਂ। ਪਹਿਲਾਂ ਆਪਾਂ ਇੱਕ ਸਾਲ ਆਪਾਂ ਵੀ ਖਾਈ ਪਾ ਕੇ ਲਾਏ ਸੀ, ਉਹ ਤਾਂ ਬਾਈ ਫੰਗਸ ਦੀ ਬਹੁਤ ਦਿੱਕਤ ਆਈ ਸੀਗੀ ਤੇ ਚੱਲ ਤਾਂ ਉਹ ਵੀ ਪਿਆ ਸੀ ਵਧੀਆ। ਗੱਲ ਕਰੋ ਬਈ ਲੇਟ ਹੋ ਜਾਂਦਾ ਇਹ ਥੋੜ੍ਹਾ ਜਿਹਾ, ਦੂਜੇ ਨਾਲੋਂ 5-7 ਦਿਨ, ਹਫ਼ਤਾ ਪਹਿਲਾਂ ਚੱਲ ਪਊਗਾ ਤਾਂ ਕਮਾਈ ਵੱਧ ਹੋ ਜੂ। ਤੇ ਧੰਨਵਾਦ ਬਾਈ ਜੀ। ਤੇ ਅੱਗੇ ਤੋਂ ਜੇ ਕਿਸੇ ਨੇ ਲਾਉਣਾ ਹੈ ਤਾਂ ਪਤਾ ਕਰਕੇ ਪੂਰਾ ਬਾਈ ਜਾਣਕਾਰੀ ਲਾਇਆ ਕਰੋ। ਮੁੰਡੇ ਦੱਸੀ ਜਾਣ, ਕਹਿੰਦੇ ਸਾਨੂੰ ਬਾਈ ਦੂਜੇ ਲੋਟ ਲਵਾਤਾ। ਤੇ ਠੀਕ ਹੈ ਬਾਈ, ਧੰਨਵਾਦ।